ਖਾਲਸੇ ਦਾ ਪ੍ਰਤੀਕ ਹੋਲਾ ਮੁਹੱਲਾ ਅੱਜ ਉਸ ਦੇ ਸ਼੍ਰੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਨਗਰ ਕੀਰਤਨ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸ਼ੁਰੂ ਹੋਇਆ ਹੈ ਔਰ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਵਾਪਸ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਸੰਪੰਨ ਹੋਏਗਾ। ਖਾਲਸੇ ਦਾ ਪ੍ਰਤੀਕ ਹੋਲਾ ਮੁਹੱਲਾ ਜਿਹੜਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਹੀ ਇੱਕ ਮੁਹੱਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਜਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਹੁੰਦੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਤਸਵੀਰਾਂ ਉੱਥੇ ਹੈਗਾ ਉਹਦੇ ਨਾਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਨਗਰ ਕੀਰਤਨ ਨਿਕਲ ਰਿਹਾ ਹੈ। ਕੀ ਕਹੋਗੇ ਜੀ, ਨਗਰ ਕੀਰਤਨ ਅੱਜ ਨਿਕਲ ਰਿਹਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹੋਲੇ ਮੁਹੱਲੇ ਖਾਲਸਾ ਜਾਓ ਜਲਾਲ ਦਾ ਪ੍ਰਤੀਕ।
ਇਹ ਅੱਜ ਦਾ ਦਿਨ ਛੇਵੇਂ ਪਾਤਸ਼ਾਹ ਦੇ, ਦਸਵੇਂ ਪਾਤਸ਼ਾਹ ਦੇ ਪ੍ਰੋਗਰਾਮ ਤੋਂ ਚੱਲ ਰਿਹਾ ਹੈ ਤੇ ਜੋ ਸਿੰਘ ਸਭਾ ਗੁਰਦੁਆਰਾ ਹੈ, ਉਹਦੇ ਵੱਲੋਂ ਵੀ ਇਹਨੂੰ 150 ਸਾਲ ਹੋ ਗਿਆ ਹੈ। ਇਸੇ ਤਰ੍ਹਾਂ ਹੀ ਦਰਬਾਰ ਸਾਹਿਬ ਤੋਂ, ਅਕਾਲ ਤਖ਼ਤ ਸਾਹਿਬ ਤੋਂ ਨਗਰ ਕੀਰਤਨ ਕੱਢਿਆ ਜਾਂਦਾ ਹੈ।
ਇਹ ਪਹਿਲੇ ਇਹਦੇ ਚ ਸੁਰਮਈ ਪਰਚਮ ਵੀ ਹੁੰਦੇ ਸੀਗੇ, ਨਿਸ਼ਾਨ ਸਾਹਿਬ ਹੋਇਆ ਕਰਦੇ ਸੀਗੇ।
ਅੱਜ ਕੱਲ੍ਹ ਨਿਸ਼ਾਨ ਸਾਹਿਬ ਜੋ ਹੈ ਕੇਸਰੀ ਨਿਸ਼ਾਨ ਸਾਹਿਬ ਹੀ ਝੁਲਦਾ ਹੈ ਤੇ ਦੂਸਰਾ ਨਿਸ਼ਾਨ ਸਾਹਿਬ ਨਹੀਂ, ਅੱਜ ਕੱਲ੍ਹ ਇਹ ਕੇਸਰੀ ਨਿਸ਼ਾਨ ਹੀ ਚੱਲਦਾ ਹੈ।
ਸੁਰਮਈ ਨਗਰ ਕੀਰਤਨ ਕਿਹਾ ਜਾਂਦਾ ਸੀਗਾ ਕਿ ਪਰ ਸਮੇਂ ਦੇ ਨਾਲ ਬਦਲਾਵ ਆ ਗਿਆ ਹੈ ਕਿ ਹੁਣ ਕੇਸਰੀ ਮਤਲਬ ਖਾਲਸਾਈ ਪ੍ਰਤੀਕ ਜਿਹੜਾ ਹੈ ਨਿਸ਼ਾਨ ਸਾਹਿਬ, ਉਹੀ ਪ੍ਰਤੀਕ ਦੇ ਨਾਲ ਨਗਰ ਕੀਰਤਨ ਨਿਕਾਲਿਆ ਗਿਆ। ਇਸ ਨਗਰ ਕੀਰਤਨ ਦੀ ਇੱਕ ਵਿਲੱਖਣਤਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਸ ਨਗਰ ਕੀਰਤਨ ਦੇ ਵਿੱਚ ਨਹੀਂ ਹੁੰਦਾ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸ਼ੁਰੂ ਹੋ ਕੇ ਪਰਿਕਰਮਾ ਕਰਦਾ ਹੋਇਆ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਵਾਪਸ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਸੰਪੰਨ ਹੁੰਦਾ ਹੈ।
ਸੁਰਮਈ ਨਗਰ ਕੀਰਤਨ ਹੁੰਦਾ, ਇਸ ਵਾਰ ਸੁਰਮਈ ਪਰਚਮ ਨਹੀਂ ਹੈ।
ਐਕਚੁਅਲੀ ਸੁਰਮਈ ਨਿਸ਼ਾਨ ਸਾਹਿਬ ਥੋੜਾ ਜਿਹਾ ਲੇਟ ਹੋ ਗਏ ਸੀ ਔਰ ਕਿਉਂਕਿ 12 ਵਜੇ ਨਗਰ ਕੀਰਤਨ ਆਰੰਭ ਹੁੰਦਾ ਹੈ, ਸਮੇਂ ਨੂੰ ਦੇਖਦਿਆਂ ਅਸੀਂ ਆਰੰਭ ਕਰ ਲਿਆ। ਸੁਰਮਈ ਨਿਸ਼ਾਨ ਬਾਬਾ ਸਾਹਿਬ ਚੌਂਕ ਤੋਂ ਸਾਡੇ ਨਾਲ ਅੱਗੇ ਰਲ ਜਾਣਗੇ ਔਰ ਇਸੇ ਤਰ੍ਹਾਂ ਹੀ ਚੱਲਣਗੇ ਜੀ।
ਇਹ ਹਰ ਸਾਲ ਗੁਰਦੁਆਰਾ ਸਿੰਘ ਸਭਾ ਵੱਲੋਂ ਨਗਰ ਕੀਰਤਨ ਚਲਾਇਆ ਜਾਂਦਾ ਹੈ। ਕਿੰਨੀ ਦੇਰ ਹੋ ਰਹੀ ਹੈ, ਕਿਸ ਤਰ੍ਹਾਂ, ਕੀ ਮਹੱਤਵ ਹੈ ਇਸ ਦਾ?
ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗਾ ਜੀ, ਗੁਰਦੁਆਰਾ ਸਿੰਘ ਸਭਾ ਨਹੀਂ, ਇਹ ਸ੍ਰੀ ਗੁਰੂ ਸਿੰਘ ਸਭਾ ਹੈ ਜੋ 1873 ਦੇ ਵਿੱਚ ਆਰੰਭ ਹੋਈ, ਜਿਸ ਨੇ ਸਿੰਘ ਸਭਾ ਲਹਿਰ ਆਰੰਭ ਕੀਤੀ ਸੀ। ਸੋ ਲਗਭਗ 150 ਸਾਲ ਹੋ ਚੱਲੇ ਨੇ। ਇਸੇ ਤਰ੍ਹਾਂ ਅਕਾਲ ਤਖ਼ਤ ਸਾਹਿਬ ਦੀ ਹਜ਼ੂਰੀ ਤੋਂ ਇਹ ਨਗਰ ਕੀਰਤਨ ਜਿਹੜਾ ਹੈ ਉਹ ਚੜ੍ਹਤ ਹੋਲਾ ਮਹੱਲਾ ਜਿਹੜੀ ਹੈ ਉਹ ਆਰੰਭ ਹੁੰਦੀ ਹੈ, ਜੋ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਤਾਬਿਆ ਚੱਲਦੀ ਹੈ ਜੀ।
ਕੀ ਕੀ ਮਹੱਤਵ ਸੀ ਇਹਦਾ, ਇਤਿਹਾਸ ਕੀ ਹੈ? ਚੜ੍ਹਤ ਤੁਸੀਂ ਤਾਂ ਦੱਸ ਰਹੇ ਹੋ, ਚੜ੍ਹਤ ਮੁਹੱਲਾ ਕੱਢਿਆ ਜਾਂਦਾ ਸੀਗਾ।
ਤੁਸੀਂ ਦੇਖੋ, ਜਿਸ ਤਰ੍ਹਾਂ ਪੁਰਾਤਨ ਹਿੰਦੂ ਸਨਾਤਨ ਧਰਮ ਦੇ ਮੁਤਾਬਕ ਹੋਲੀ ਜਿਹੜੀ ਹੈ ਉਹ ਮਨਾਈ ਜਾਂਦੀ ਸੀ ਔਰ ਹੋਲੀ ਹੌਲੀ ਹੌਲੀ ਇੱਕ ਇਹੋ ਜਿਹਾ ਰੂਪ ਧਾਰਨ ਕਰ ਗਈ ਕਿ ਲੋਕਾਂ ਨੇ ਇੱਕ ਦੂਜੇ ਤੇ ਚੱਕੜ ਸੁੱਟਣਾ, ਸਵਾਹ ਸੁੱਟਣੀ ਸ਼ੁਰੂ ਕਰ ਦਿੱਤੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਤੇ ਉੱਥੇ ਜਿੱਥੇ ਉਹਨਾਂ ਨੇ ਕਈ ਸਾਰੇ ਸਾਡੇ ਬੋਲੀਆਂ ਹਨ, ਜਿਸ ਤਰ੍ਹਾਂ ਦਾੜੀ ਨੂੰ ਦਾੜਾ, ਮੁੱਛਾਂ ਨੂੰ ਮੁਸ਼ਹਿਰਾ, ਬੋਲੀ ਨੂੰ ਬੋਲਾ ਕਿਹਾ ਗਿਆ, ਤੇ ਉਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਖਾਲਸੇ ਦਾ ਹੋਲਾ ਹੋਏਗਾ ਤੇ ਹੋਲੀ ਜਿਹੜੀ ਹੈ ਉਹ ਸੰਤ ਜਨਾਂ ਦੀ ਸੇਵਾ ਹੈ। ਤੇ ਹੋਲੇ ਦੇ ਵਿੱਚ ਉਹ ਕਿਲ੍ਹਾ ਹੋਲਗੜ੍ਹ ਜਿਹੜਾ ਹੈ ਅਨੰਦਪੁਰ ਸਾਹਿਬ ਵਿਖੇ, ਉੱਥੇ ਹੋਲਾ ਮਹੱਲਾ ਆਰੰਭ ਹੋਇਆ ਸੀ ਔਰ ਉਹਦੇ ਵਿੱਚ ਜਿਹੜੇ ਨੇ ਸਿੰਘਾਂ ਦੇ ਦੋ ਜਥੇ ਬਣਾ ਦਿੱਤੇ ਜਾਂਦੇ ਸਨ, ਜਿਹੜੇ ਆਪਸ 'ਚ ਇੱਕ ਦੂਜੇ ਨਾਲ ਯੁੱਧ ਕਰਦੇ ਸੀ ਔਰ ਜੋ ਜਿੱਤਦੇ ਸੀ ਉਹ ਰਾਂਗੜ ਆਪਣੀ ਨਿਸ਼ਾਨਦੇਹੀ ਕਰਦੇ ਸੀ ਔਰ ਗੁਰੂ ਸਾਹਿਬ ਉਹਨਾਂ ਨੂੰ ਸਰੋਪਾ ਦੇ ਕੇ ਨਿਵਾਜਦੇ ਸੀ। ਸੋ ਇਹ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਜੋ ਕਿ ਸਿੱਖਾਂ ਦੇ ਵਿੱਚ ਦ੍ਰਿੜਤਾ, ਵੀਰਤਾ ਤੇ ਰੂਹਾਨੀਅਤ ਨੂੰ ਭਰਦੀ ਹੈ। ਉਸੇ ਸਬੰਧ ਦੇ ਵਿੱਚ ਇਹ ਜਿਹੜਾ ਮਹੱਲਾ ਹੈ ਉਹ ਤਖਤ ਸਾਹਿਬਾਨਾਂ ਤੋਂ ਸਜਾਇਆ ਜਾਂਦਾ ਹੈ ਜੀ।
ਸੋ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਮੁਹੱਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਜਾਇਆ ਗਿਆ ਹੈ। ਇਹ ਹਰ ਇੱਕ ਤਖਤ ਸਾਹਿਬਾਨ ਤੋਂ ਇਹ ਮੁਹੱਲਾ ਸਜਾਇਆ ਜਾਂਦਾ ਹੈ। ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ ਹੈ। ਇਸ ਨਗਰ ਕੀਰਤਨ ਦੇ ਵਿਲੱਖਣਤਾ ਇਹ ਸੀਗਾ ਕਿ ਇਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਜਾਂਦਾ। ਸੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਖਾਸ ਕਰਕੇ ਸੁਰਮਈ ਨਿਸ਼ਾਨ ਸਾਹਿਬ ਇਸ ਨਗਰ ਕੀਰਤਨ ਦੇ ਵਿੱਚ ਹੁੰਦਾ ਹੈ। ਅੱਜ ਕੁਝ ਲੇਟ ਹੋਣ ਕਰਕੇ ਥੋੜਾ ਸੁਰਮਈ ਨਿਸ਼ਾਨ ਸਾਹਿਬ ਇੱਥੇ ਨਹੀਂ ਪਹੁੰਚ ਸਕਿਆ। ਬਾਬਾ ਸਾਹਿਬ ਸੁਰਮਈ ਨਿਸ਼ਾਨ ਸਾਹਿਬ ਇਹ ਨਗਰ ਕੀਰਤਨ ਨੂੰ ਜੁਆਇਨ ਕਰੇਗਾ। ਸੋ ਨਗਰ ਕੀਰਤਨ ਅੱਜ ਹੋਲੇ ਮਹੱਲੇ ਵਾਲੇ ਦਿਨ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਜਾਇਆ ਗਿਆ ਹੈ। ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਹੋਲੀ ਮੁਹੱਲੇ ਦਾ ਹੋਲਾ ਮੁਹੱਲਾ। ਉਸੇ ਨੂੰ ਲੈ ਕੇ ਹਰ ਸਾਲ ਤੋਂ ਇਹ ਜਿਹੜਾ ਜਿਹੜਾ ਮੁਹੱਲਾ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਚਲਾਇਆ ਸਜਾਇਆ ਜਾਂਦਾ ਹੈ, ਜਿਹੜਾ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੈ, ਵਾਪਸ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਸੰਪੰਨ ਹੁੰਦਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।